ਅੱਜ ਅਸੀਂ ਪਿੰਡ ਚਰਾਲ ਆਏ ਹੋਏ ਹਾਂ, ਲੋਕਾਂ ਦਾ ਬੜਾ ਹੰਗਾਰਾ ਮਿਲਦਾ ਪਿਆ ਜੀ। ਸੋ ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ, ਸਾਡਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਓ।
ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ ਹੈ। 6200 ਵੋਟ ਹੈ ਸਾਡੀ ਦਾਨੀਪੁਰ ਜ਼ੋਨ ਦੀ, ਜਿਹਦੇ ਵਿੱਚ ਸਾਨੂੰ ਲੱਗਦਾ ਵੀ ਅਸੀਂ ਘੱਟੋ ਘੱਟ 1500 ਵੋਟਾਂ ਨਾਲ ਮਨਪ੍ਰੀਤ ਸਿੰਘ ਨੂੰ ਜਿਤਾਵਾਂਗੇ।
ਕਾਂਗਰਸ ਪਾਰਟੀ ਨੂੰ ਕਿਵੇਂ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ?
ਕਾਂਗਰਸ ਪਾਰਟੀ ਦਾ ਪੂਰਾ ਹੰਗਾਰਾ। ਇਹ ਝਾੜੂ ਪਾਰਟੀ ਦੀ 8 ਮਹੀਨੇ ਦੀ ਸਰਕਾਰ ਰਹਿ ਗਈ ਹੈ, ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਸਾਨੂੰ ਭਾਜੀ ਪਾਈ ਹੈ, ਅਸੀਂ ਮੋੜਨੀ ਆ।
ਤੁਸੀਂ ਮਨਪ੍ਰੀਤ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ, ਕਿਵੇਂ ਹੰਗਾਰਾ ਮਿਲ ਰਿਹਾ ਤੁਹਾਨੂੰ ਪਿੰਡਾਂ 'ਚ?
ਹਾਂਜੀ, ਬਹੁਤ ਵੱਡਾ ਹੰਗਾਰਾ ਮਿਲ ਰਿਹਾ ਜੀ। ਬਹੁਤ
ਕਿੰਨੇ ਕੁ ਵੋਟ ਪੈਣ ਦੀ ਸੰਭਾਵਨਾ ਹੈ?
ਜਿਹੜੇ ਘਰਾਂ 'ਚ ਜਾਂਦੇ ਆ ਜਾਂ ਪਿੰਡ 'ਚ, ਸਾਰੇ ਵੱਧ ਤੋਂ ਵੱਧ ਹੰਗਾਰਾ ਮਿਲ ਰਿਹਾ ਸਾਨੂੰ। ਅਸੀਂ ਵੱਧ ਤੋਂ ਵੱਧ 1000 1500 ਵੋਟ ਤੇ ਜਿੱਤਾਂਗੇ।
ਹੈ ਜੀ। ਬਹੁਤ ਵਧੀਆ ਲੋਕਾਂ ਦਾ ਨਾਲ ਸਾਥ ਮਿਲ ਰਿਹਾ ਹੈ ਸਾਨੂੰ ਤੇ ਵੋਟ ਘੱਟੋ ਘੱਟ ਵੀ ਅਸੀਂ 1000 1500 ਤੇ ਜਿੱਤਾਂਗੇ।
ਲੋਕ ਕਾਂਗਰਸ ਪਾਰਟੀ ਨੂੰ ਪਸੰਦ ਕਰ ਰਹੇ ਪਿੰਡਾਂ 'ਚ?
ਬਹੁਤ ਜ਼ਿਆਦਾ ਜੀ, ਝਾੜੂ ਖਿਲਾਰਨ ਨੂੰ ਫਿਰਦੇ ਨੇ ਹੁਣ ਸਾਰੇ, ਝਾੜੂ ਤੀਲਾ ਤੀਲਾ ਕਰਨਗੇ ਤੇ ਹੱਥ ਪੰਜੇ ਨੂੰ ਕਾਮਯਾਬ ਕਰਨਗੇ।
Thank. ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ, ਤੁਸੀਂ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਓਗੇ?
ਕਾਂਗਰਸ ਨੂੰ ਪਾਵਾਂਗੇ।
ਕਿਉਂ ਕਾਂਗਰਸ ਨੂੰ ਪਾਓਗੇ?
ਉਹ ਕੰਮ ਵਧੀਆ ਕਰਨਗੇ ਜੀ, ਕੰਮ ਕਰਦੇ ਨੇ।
ਪਹਿਲਾਂ ਕਾਂਗਰਸ ਨੇ ਕੰਮ ਵਧੀਆ ਕੀਤੇ ਆ।
ਹਾਂਜੀ ਹਾਂ।
ਤੁਸੀਂ ਜਿਹੜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ ਨੇ, ਕਿਹਨੂੰ ਵੋਟ ਪਾ ਰਹੇ ਹੋ?
ਕਾਂਗਰਸ ਨੂੰ।
ਕਿਉਂ?
ਬਸ ਪਾਵਾਂ ਸ਼ੌਂਕ ਨਾਲ, ਪਹਿਲਾਂ ਝਾੜੂ ਨੂੰ ਪਾ ਕੇ ਦੇਖ ਲੈ, ਕੁਛ ਨਹੀਂ ਬਣਿਆ ਹੈਗਾ।
ਅੱਛਾ, ਵੀ ਵਿਕਾਸ ਦੇ ਕੰਮ ਹੋਏ ਨਹੀਂ ਪਿੰਡ 'ਚ, ਹੁਣ ਅੱਗੇ ਉਮੀਦ ਹੈ।
ਨਾ।
ਪਤਾ ਕਿਹੜਾ ਪਿੰਡ ਆਪਣਾ?
ਆਪਣਾ ਜੀ ਖੁਰਦ ਚਰਾਲਾ ਜੀ।
ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵੋਟਾਂ ਆ ਰਹੀਆਂ ਨੇ, ਕਿਹਨੂੰ ਵੋਟ ਪਾ ਰਹੇ ਹੋ?
ਹਾਂਜੀ ਹਾਂਜੀ, ਪੰਜੇ ਨੂੰ।
ਕਿਹੜਾ ਪਿੰਡ ਆਪਣਾ?
ਅਚਰਾਲੀ।
ਨਾਮ ਕੀ ਆ?
ਸੋਨੀ।
ਜਿਹੜੀਆਂ ਵੋਟਾਂ ਆ ਰਹੀਆਂ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਕਿਹਨੂੰ ਵੋਟ ਪਾ ਰਹੇ ਹੋ?
ਵੋਟ ਕਾਂਗਰਸ ਨੂੰ ਪਾਵਾਂਗੇ ਇਸ ਤੇ ਜੀ।
ਕਿਉਂ ਜੀ?
ਪਹਿਲਾਂ ਪਾਉਂਦੇ ਆ ਰਹੇ ਜੀ, ਵਧੀਆ ਕੰਮ ਕੀਤੇ ਜੀ।
ਓਕੇ।
ਮਨਪ੍ਰੀਤ ਜੀ, ਤੁਸੀਂ ਬਲਾਕ ਸੰਮਤੀ ਦੇ ਵਿੱਚ ਬਤੌਰ ਮੈਂਬਰ ਚੋਣ ਲੜਨ ਲਈ ਉਮੀਦਵਾਰ ਬਣੇ ਹੋ। ਤੁਸੀਂ ਅੱਜ ਅਚਰਾਣਾ ਪਿੰਡ ਦੇ ਵਿੱਚ ਵੋਟਾਂ ਮੰਗਣ ਲਈ ਆਏ ਹੋ, ਕੀ ਹੁੰਗਾਰਾ ਮਿਲ ਰਿਹਾ ਤੁਹਾਨੂੰ, ਕਿਸ ਤਰ੍ਹਾਂ ਲੱਗ ਰਿਹਾ?
ਪਹਿਲਾਂ ਤੇ ਤੁਹਾਡੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਅਰਜ਼ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਕਾਕਾ ਰਜਿੰਦਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਆਪਣਾ ਉਮੀਦਵਾਰ ਚੁਣਿਆ ਹੈ।
ਦੂਜੀ ਗੱਲ, ਜਦੋਂ ਮੈਂ ਇਹ ਪਿੰਡ ਵਿੱਚ ਆਇਆ, ਮੈਂ ਲੋਕਾਂ ਦਾ ਹੁੰਗਾਰਾ ਵੇਖਿਆ, ਉਹ ਬਹੁਤ ਹੀ ਚੰਗਾ ਸੀ। ਕਾਂਗਰਸ ਪਾਰਟੀ ਇੱਕ ਵੱਧ ਤੋਂ ਵੱਧ ਅੱਗੋਂ ਨੂੰ ਵੋਟ ਲੈ ਕੇ, ਲੀਡ ਲੈ ਕੇ, ਆਪਣਾ ਹੁੰਗਾਰਾ ਲੈ ਕੇ ਅੱਗੇ ਆਏਗੀ। ਇੱਕ ਆ ਜਿਹੜੇ ਝਾੜੂ ਵਾਲੇ ਨੇ ਜਾਂ ਕੁਛ ਵੀ ਨੇ, ਇਹਨਾਂ ਨੇ ਨਾ ਤਾਂ ਪਿੰਡ ਦਾ ਵਿਕਾਸ ਕੀਤਾ ਤੇ ਨਾ ਹੀ ਹੋਰ ਕੁਝ ਲੋਕਾਂ ਨੂੰ ਗ੍ਰਾਂਟਾਂ ਦਿੱਤੀਆਂ। ਇਹਨਾਂ ਨੇ ਲੋਕਾਂ ਦੇ ਪਰਚੇ ਕੀਤੇ, ਗੋਲੀਆਂ ਦੇ ਪਰਚੇ ਆਏ, ਉਹ ਤਾਂ ਤੋਂ ਲੋਕ ਬਹੁਤ ਜ਼ਿਆਦਾ ਦੁਖੀ ਨੇ। ਇਸੇ ਕਰਕੇ ਅਸੀਂ ਤੇ ਇਹੀ ਕਹਿੰਦੇ ਆ ਵੀ ਸਾਡਾ ਹੁੰਗਾਰਾ ਬੜਾ ਚੰਗਾ ਏ। ਸਾਰਾ ਪਿੰਡ ਸਾਡੇ ਨਾਲ ਪੂਰੀ ਤੋਂ ਪੂਰੀ ਸਪੋਰਟ ਕਰਕੇ ਮੇਰੇ ਨਾਲ ਆਇਆ ਹੈ।